ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਹਰ ਰੋਜ਼ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਵੇਖਦੇ ਹਾਂ, ਜਿਸ ਦੇ ਵਿੱਚ ਮਦਦ ਦੇ ਲਈ ਗੁਹਾਰ ਲਾਈ ਹੁੰਦੀ ਆ। ਲੇਕਿਨ ਤੁਹਾਨੂੰ ਪਹਿਲਾਂ ਹੀ ਸਪਸ਼ਟ ਕਰ ਦਈਏ ਕਿ ਇਸ ਦੇ ਵਿੱਚ ਨਾ ਤਾਂ ਸਾਨੂੰ ਕਿਸੇ ਨੇ ਕੋਈ ਕੰਪੈਲ ਕੀਤਾ ਵੀਡੀਓ ਬਣਾਉਣ ਦੇ ਲਈ ਤੇ ਨਾ ਹੀ ਅਸੀਂ ਕਿਸੇ ਦੇ ਸੱਦੇ ਤੇ ਆਏ ਹਾਂ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਗੁਰਸਿੱਖ ਵੀਰ ਸਾਡੇ ਨਾਲ ਨੇ, ਬਹੁਤ ਸੋਹਣੀ ਆਵਾਜ਼ ਆ, ਕੀਰਤਨ ਕਰਦੇ ਨੇ, ਬਹੁਤ ਜਗ੍ਹਾ ਤੇ ਹੁਣ ਤੱਕ ਡਿਊਟੀ ਨਿਭਾ ਚੁੱਕੇ ਨੇ, ਲੇਕਿਨ ਘਰ ਦੇ ਹਾਲਾਤ ਕੁਝ ਇਸ ਕਦਰ ਨੇ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਹੈਰਾਨੀ ਹੈ ਕਿ ਗੁਰਸਿੱਖ ਵੀਰ ਹੈ, ਕੀਰਤਨ ਕਰਦੇ ਨੇ, ਫੇਰ ਵੀ ਹਾਲਾਤ ਇਸ ਤਰ੍ਹਾਂ ਦੇ ਨੇ। ਕਿ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਅੱਗੇ ਕੋਈ ਕੀਰਤਨੀ ਜਥੇ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੇਗਾ? ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੱਚਰਤਾ ਦੇ ਨਾਲ ਜੁੜੇ ਲੋਕਾਂ ਦੀਆਂ ਜਦੋਂ ਵੀ ਕੋਈ ਵੀਡੀਓ ਵਾਇਰਲ ਹੁੰਦੀਆਂ ਤਾਂ ਲੋਕ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰਦੇ ਨੇ, ਨੋਟਾਂ ਦੇ ਨਾਲ ਉਹਨਾਂ ਦੇ ਘਰ ਭਰ ਦਿੰਦੇ ਨੇ, ਕੋਠੀਆਂ ਮਹਿਲ ਛੱਤ ਦਿੰਦੇ ਨੇ। ਲੇਕਿਨ ਹੁਣ ਦੇਖਦੇ ਹਾਂ ਕਿ ਸਾਡੀ ਇਸ ਵੀਡੀਓ ਦਾ ਅਸਰ ਕਿੰਨਾ ਕੁ ਦਾਨੀ ਸੱਜਣਾ ਦੇ ਦਿਮਾਗ ਦੇ ਉੱਪਰ ਛਾਪ ਛੱਡਦਾ ਹੈ, ਕਿ ਲੋਕ ਜਾਂ ਖਾਸ ਕਰਕੇ ਸ਼੍ਰੋਮਣੀ ਕਮੇਟੀ ਇਸ ਗੁਰਸਿੱਖ ਵੀਰ ਦੀ ਮਦਦ ਦੇ ਲਈ ਪਹੁੰਚੇਗੀ। ਜਿਸ ਤਰ੍ਹਾਂ ਦੇ ਹਾਲਾਤ ਨੇ ਤਾਂ ਜ਼ਰੂਰ ਹੀ ਗੁਰਸਿੱਖ ਭਰਾਵਾਂ ਨੂੰ ਜੋ ਅਕਸਰ ਲੰਗਰ ਲਾਉਂਦੇ ਨੇ, ਜਿੱਥੇ ਨਹੀਂ ਵੀ ਲੋੜ ਹੁੰਦੀ ਉੱਥੇ ਵੀ ਲੰਗਰ ਲਾਉਂਦੇ ਨੇ, ਕੀ ਹੁਣ ਇੱਥੇ ਪਹੁੰਚਦੇ ਨੇ? ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਆਪਣਾ ਨਾਂ ਔਰ ਸਭ ਤੋਂ ਪਹਿਲਾਂ ਐਡਰੈਸ, ਕਿਸ ਜਗ੍ਹਾ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਭਾਈ ਸਾਹਿਬ ਭਾਈ ਲਵਪ੍ਰੀਤ ਸਿੰਘ ਜੀ। ਮੈਂ ਪਿੰਡ ਮੋਦਲ, ਨੀਅਰ ਬਟਾਲਾ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਤੁਸੀਂ ਕਦੋਂ ਤੋਂ ਕੀਰਤਨੀ ਲਾਈਨ ਦੇ ਨਾਲ ਜੁੜੇ ਹੋ?
ਮੈਂ ਜੀ ਬਚਪਨ ਤੋਂ ਹੀ ਕੀਰਤਨ ਦੀ ਲਾਈਨ ਦੇ ਨਾਲ ਜੁੜਿਆ ਹੋਇਆ ਹਾਂ। ਤੋ ਮੈਨੂੰ ਬਚਪਨ ਤੋਂ ਹੀ ਲਗਨ ਹੈ ਕਿ ਮੈਂ ਕੀਰਤਨ ਦੀ ਲਾਈਨ 'ਚ ਰਹਾਂ ਔਰ ਹਰ ਵਕਤ ਕੀਰਤਨ ਕਰਦਾ ਰਵਾਂ, ਗੁਰੂ ਸਾਹਿਬ ਦਾ ਨਾਮ ਜਪਦਾ ਰਵਾਂ ਔਰ ਮੈਂ ਜਪਦਾ ਰਹਾਂਗਾ। ਠੀਕ ਹੈ ਜੀ। ਇਸ ਲਈ ਮੈਂ ਆਪਣਾ ਇਹ ਕੀਰਤਨ ਦੀ ਲਾਈਨ ਨਹੀਂ ਛੱਡਾਂਗਾ, ਕਿਉਂਕਿ ਕਈ ਮੈਂ ਦੇਖਦਾ ਹਾਂ ਰਾਗੀ ਸਿੰਘ ਜਿਹੜੇ ਗਾਇਕੀ ਦੀ ਲਾਈਨ 'ਚ ਪੈ ਚੁੱਕੇ ਨੇ, ਕੀਰਤਨ ਛੱਡ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਅੱਗੇ ਕੋਈ ਆਮਦਨ ਨਹੀਂ ਹੈ ਇਸ ਕੀਰਤਨ ਦੇ ਵਿੱਚੋਂ। ਠੀਕ ਹੈ ਜੀ। ਪਰ ਦਾਸ ਫਿਰ ਵੀ ਚਲੋ ਆਪਣੇ ਘਰ ਦੇ ਹਾਲਾਤਾਂ ਕਰਕੇ ਫਿਰ ਵੀ ਗੁਰੂ ਮਹਾਰਾਜ ਦੇ ਲੜ ਮੈਂ ਨਹੀਂ ਛੱਡਾਂਗਾ, ਇਹਨਾਂ ਦਾ ਹੀ ਮੈਂ ਲੜ ਨੂੰ ਫੜ ਕੇ ਰੱਖਾਂਗਾ। ਠੀਕ ਹੈ ਜੀ।
ਤੁਸੀਂ ਦੇਖਦੇ ਆ, ਤੁਹਾਡੇ ਕੋਲੋਂ ਸੁਣਿਆ ਵੀ ਆ, ਆਵਾਜ਼ ਬਹੁਤ ਸੋਹਣੀ ਆ। ਹੁਣ ਤੱਕ ਕਿਤੇ ਮਤਲਬ ਜਿੱਦਾਂ ਸ਼੍ਰੋਮਣੀ ਕਮੇਟੀ ਜਾਂ ਕਿਤੇ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ?
ਹਾਂਜੀ, ਮੈਂ ਆਪਣਾ ਵੇਰਕਾ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਉੱਥੇ ਵੀ ਦਾਸ ਨੇ ਦੋ ਸਾਲ ਅਕਸਰ ਡਿਊਟੀ ਕੀਤੀ ਹੈ, ਮਗਰ ਆਰਜੀ ਤੌਰ 'ਤੇ ਡਿਊਟੀ ਕੀਤੀ ਹੈ। ਪਰ ਫਿਰ ਵੀ ਉੱਥੇ ਮੈਂ ਗੱਲ ਕਰਨ ਦੀ ਆਪਣਾ ਹਿੰਮਤ ਕੀਤੀ ਸੀਗੀ ਕਮੇਟੀ ਸਾਹਿਬਾਨ ਨੂੰ ਕਿ ਆਪਣਾ ਮੈਨੂੰ ਵੀ ਇੱਥੇ ਕੀਰਤਨ ਵਿੱਚ ਰੱਖਿਆ ਜਾਵੇ, ਕਿਉਂਕਿ ਉਹ ਫਿਰ ਆਪਣਾ ਬੋਲਦੇ ਨੇ ਮੈਨੂੰ ਕਿ ਇੱਥੇ ਫਰਮਾਇਸ਼ ਚਾਹੀਦੀ ਹੈ, ਕਿਸੇ ਵੱਡੇ ਆਪਣਾ ਮੰਤਰੀ ਦੀ ਫਰਮਾਇਸ਼ ਲੈ ਕੇ ਆਓ। ਠੀਕ ਹੈ ਜੀ। ਔਰ ਇਸ ਕਰਕੇ ਮੈਂ ਆਪਣਾ ਇਸ ਦੇ ਕਾਬਿਲ ਨਹੀਂ ਹੈ ਕਿ ਮੈਂ ਫਰਮਾਇਸ਼ ਦੇ ਚੁੱਕਾ, ਕਿਉਂਕਿ ਸਾਡੀ ਸੁਣਦਾ ਕੋਈ ਨਹੀਂ ਹੈ। ਠੀਕ ਹੈ ਜੀ। ਅਸੀਂ ਗਰੀਬ ਘਰ ਦੇ ਵਿੱਚੋਂ ਹਾਂ, ਅਸੀਂ ਕੋਈ ਇੰਨਾ ਅਮੀਰ ਨਹੀਂ ਹਾਂ। ਬਾਕੀ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਉਹ ਸਾਡੀ ਬਾਂਹ ਫੜਨ ਔਰ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਸਾਡਾ ਸਾਡੀ ਮਦਦ ਕਰਨ।
ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਸਿਫਾਰਸ਼ ਦੇ ਨਾਲ ਉੱਥੇ ਜਿਹੜੇ ਕੀਰਤਨੀ ਆ ਉਹ ਰੱਖੇ ਜਾਂਦੇ ਆ, ਇਸ ਤੋਂ ਅਲੱਗਾ ਵੀ ਤੁਸੀਂ ਕਿਤੇ ਕੋਈ ਕੰਮਕਾਰ ਹੋਰ ਕਰਦੇ ਹੋ ਜਾਂ ਤੁਹਾਡਾ ਹੋਰ ਕੀ ਕਿੱਤਾ ਹੈਗਾ ਇਹਦੇ ਨਾਲ ਨਾਲ?
ਮੈਂ ਕੰਮਕਾਰ ਪਹਿਲੇ ਤਾਂ ਨਹੀਂ ਸੀਗਾ ਕਰਦਾ ਜੀ। ਮੈਂ ਪਹਿਲੇ ਰਾਜਸਥਾਨ, ਅਹਿਮਦਾਬਾਦ, ਕੋਟਾ, ਗੁਜਰਾਤ ਔਰ ਇਹਨਾਂ ਸ਼ਹਿਰਾਂ ਦੇ ਵਿੱਚ ਮੈਂ ਜਿਹੜੇ ਆਪਣੀਆਂ ਪੰਜਾਬ ਦੀਆਂ ਸਟੇਟਾਂ ਨੇ, ਮੈਂ ਇਹਨਾਂ ਵਿੱਚ ਕੀਰਤਨ ਕਰ ਚੁੱਕਾ ਹਾਂ। ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ ਡਿਊਟੀ ਕਰਕੇ ਮੈਂ ਘਰ ਵਾਪਸ ਆਉਂਦਾ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਹੁਣ ਘਰ ਆਇਆ ਵਾਂ ਅਤੇ ਮੇਰੇ ਘਰ ਦੇ ਹਾਲਾਤ ਜ਼ਿਆਦਾ ਬਹੁਤ ਹੀ ਮਾੜੇ ਨੇ, ਕਿਉਂਕਿ ਮੇਰਾ ਗੁਜ਼ਾਰਾ ਨਹੀਂ ਹੋ ਰਿਹਾ। ਇਸ ਕਰਕੇ ਮੈਂ ਮੈਂ ਇੱਧਰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਿਹਾ ਹਾਂ, ਜੋ ਕਿ ਨਾਈਟ ਡਿਊਟੀ ਮੈਂ ਸਿਕਿਉਰਿਟੀ ਗਾਰਡ ਦੀ ਕਰਦਾ ਹਾਂ। ਦਿਨੇ ਵੇਲੇ ਕੋਈ ਪ੍ਰੋਗਰਾਮ ਆ ਜੇ ਜਾਂ ਨਾ ਆਵੇ, ਉਹ ਮੈਂ ਆਪਣਾ ਪ੍ਰੋਗਰਾਮ ਕਰ ਲੈਂਦਾ ਹਾਂ, ਨਹੀਂ ਤਾਂ ਮੈਂ ਘਰੇ ਵਿਹਲਾ ਬੈਠਦਾ ਹਾਂ।
ਇਸ ਤੋਂ ਇਲਾਵਾ ਤੁਹਾਡੇ ਪਰਿਵਾਰ 'ਚ ਹੋਰ ਕੀ ਮੈਂਬਰ ਹੈਗੇ ਨੇ, ਜੇ ਫਿਰ ਉਹਨਾਂ ਦੇ ਗੁਜ਼ਾਰੇ ਦਾ ਜਾਂ ਕੋਈ?
ਮੇਰੇ ਪਰਿਵਾਰ ਦੇ ਵਿੱਚ ਮੇਰੀ ਪਤਨੀ ਹੈ, ਇੱਕ ਮੇਰੀ ਛੋਟੀ ਗੁੱਡੀਆ ਹੈ ਅਤੇ ਇੱਕ ਦਾਸ ਹੈ ਔਰ ਮੇਰੇ ਮੰਮੀ ਪਾਪਾ ਨੇ। ਉਹ ਪਾਪਾ ਮੇਰੇ ਰਾਜ ਮਿਸਤਰੀ ਦਾ ਕੰਮ ਕਰਦੇ ਨੇ, ਮੰਮੀ ਮੇਰੇ ਕੋਠੀਆਂ ਘਰਾਂ ਦੇ ਵਿੱਚ ਜਾਂਦੇ ਨੇ, ਕੰਮ ਕਾਰ ਕਰਦੇ ਨੇ, ਆਪਣਾ ਟਾਈਮ ਪਾਸ ਕਰਦੇ ਨੇ, ਠੀਕ ਹੈ ਜੀ। ਔਰ ਮੇਰੇ ਪਾਸ ਇੰਨਾ ਵੀ ਉਹ ਆਮਦਨ ਨਹੀਂ ਹੈ ਕੀਰਤਨ ਦੀ ਕਿ ਮੈਂ ਆਪਣੇ ਮੰਮੀ ਪਾਪਾ ਨੂੰ ਘਰ ਬਿਠਾ ਸਕਾਂ ਜਾਂ ਉਹਨਾਂ ਨੂੰ ਘਰ ਬਿਠਾ ਕੇ ਮੈਂ ਕੋਈ ਸੁੱਖ ਦੀ ਰੋਟੀ ਖਵਾ ਸਕਾਂ। ਮੇਰੇ ਪਾਸ ਕੋਈ ਵੀ ਇੰਨਾ ਨਹੀਂ ਆਮਦਨ ਹੈ। ਆਪ ਜੀ ਨੇ ਦੇਖ ਹੀ ਲਿਆ ਕਿ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਨੇ, ਠੀਕ ਹੈ ਜੀ। ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਕੋਠੇ ਕੋਠੀਆਂ ਮਹਿਲ ਮਾੜੀਆਂ ਚਾਹੀਦੀਆਂ ਨੇ, ਬਸ ਸੰਗਤ ਅੱਗੇ ਇਹੀ ਬੇਨਤੀ ਕਿ ਮੇਰੇ ਘਰ ਦੀ ਜਿਹੜੀ ਛੱਤ ਹੈ ਉਹੀ ਪਵਾ ਦਿੱਤੀ ਜਾਵੇ, ਠੀਕ ਹੈ ਜੀ। ਔਰ ਸਭ ਤੋਂ ਤਾਂ ਵੱਡੀ ਇਹ ਗੱਲ ਹੈ ਕਿ ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਹੈ, ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਇਸ ਸਿੱਖਾਂ ਦੀ ਬਾਂਹ ਫੜਨੀ ਚਾਹੀਦੀ ਹੈ।
ਦੇਖਦੇ ਹਾਂ ਜਦੋਂ ਕਿਸੇ ਤੇ ਕੋਈ ਛੋਟਾ ਜਿੰਨਾ ਵੀ ਸੰਕਟ ਆ ਜਾਂਦਾ, ਕੋਈ ਸੱਟ ਪੇਟ ਲੱਗ ਜਾਂਦੀ ਹੈ, ਲੋਕ ਝੱਟ ਦਿਨੇ ਸੋਸ਼ਲ ਮੀਡੀਆ ਤੇ ਜਿਹੜੀ ਆ ਵੀਡੀਓ ਵਾਇਰਲ ਕਰ ਦਿੰਦੇ ਕਿ ਸਾਡੀ ਮਦਦ ਕੀਤੀ ਜਾਵੇ। ਤੁਸੀਂ ਹੁਣ ਤੱਕ ਕੁਝ ਅਜਿਹਾ ਕਿਉਂ ਨਹੀਂ ਕੀਤਾ?
ਕਿਉਂਕਿ ਵੇਖੋ ਜੀ, ਮੈਂ ਇਸ ਕਰਕੇ ਨਹੀਂ ਕੀਤਾ ਕਿਉਂਕਿ ਪਹਿਲਾਂ ਵੀ ਬਹੁਤ ਚਾਂਸ ਲਏ ਨੇ ਬੜੇ, ਮਤਲਬ ਕਿ ਕਿਹਾ ਜੋ ਦਾਨੀ ਸੱਜਣ ਕਈਆਂ ਨੂੰ ਕਿਹਾ, ਉਹਨਾਂ ਨੇ ਮਤਲਬ ਕਿ ਨਹੀਂ ਬਾਂਹ ਫੜੀ, ਠੀਕ ਹੈ ਜੀ। ਅਸਲ ਤਾਂ ਮੇਨ ਚਾਹੀਦਾ ਹੈ ਜੋ ਕਿ ਸਾਡੀ ਸਿੱਖ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਕਮੇਟੀ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਸਿੱਖਾਂ ਦੀ ਬਾਂਹ ਫੜਨ। ਔਰ ਉਹ ਸਿੱਖਾਂ ਦੀ ਬਾਂਹ ਫੜਨਗੇ ਇਸ ਕਰਕੇ ਕਿ ਉਹ ਧਰਮ ਨੂੰ, ਜੋ ਸਿੱਖ ਪਰਿਵਾਰ ਹੈ ਉਹ ਧਰਮ ਦੀ ਬਾਂਹ, ਸਿੱਖ ਜੋ ਸ਼੍ਰੋਮਣੀ ਕਮੇਟੀ ਹੈ ਉਹ ਸਿੱਖਾਂ ਦੀ ਬਾਂਹ ਫੜਨਗੇ ਔਰ ਜੋ ਸਿੱਖ ਪਰਿਵਾਰ ਹੈ ਉਹ ਆਪਣਾ ਧਰਮ ਨਹੀਂ ਛੱਡਣਗੇ, ਠੀਕ ਹੈ ਜੀ। ਔਰ ਇਹ ਬੇਨਤੀ ਹੈ ਕਿ ਮੈਂ ਇਹ ਨਹੀਂ ਚਾਹੁੰਦਾ ਕਿ ਮੈਂ ਆਪਣਾ ਧਰਮ ਛੱਡ ਕੇ ਜਾਂ ਮੈਂ ਬਾਹਰ ਜਾਵਾਂ। ਮੇਰੇ ਜਿੱਦਾਂ ਦੇ ਵੀ ਹਾਲਾਤ ਹੈ, ਮੈਂ ਆਪਣੇ ਧਰਮ 'ਚ ਰਵਾਂਗਾ, ਮੈਂ ਆਪਣੇ ਸਿੱਖ ਫੈਮਿਲੀ 'ਚ ਰਵਾਂਗਾ, ਮੈਂ ਸਿੱਖ ਸਿੱਖ ਹੀ ਬਣ ਕੇ ਰਵਾਂਗਾ, ਠੀਕ ਹੈ ਜੀ। ਔਰ ਮੈਂ ਸਦਾ ਹੀ ਇਸ ਗੁਰੂ ਦਾ ਨਾਮ ਲੈਂਦਾ ਰਵਾਂਗਾ, ਕੀਰਤਨ ਕਰਾਂਗਾ। ਔਰ ਮੈਂ ਇਹੀ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦਾ ਕਿ ਆਪਣਾ ਕਿ ਮਦ ਮੇਰੀ ਮਦਦ ਕੀਤੀ ਜਾਵੇ।
ਦੇਖਦੇ ਹਾਂ ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਆ, ਅਕਸਰ ਸਟੇਜਾਂ ਦੇ ਉੱਪਰ ਤੁਸੀਂ ਕੀਰਤਨ ਕਰਦੇ ਹੋ, ਗੁਰਬਾਣੀ ਦਾ ਪ੍ਰਵਾਹ ਕਰਦੇ ਹੋ, ਕਿਤੇ ਪੱਕੇ ਤੌਰ ਤੇ ਡਿਊਟੀ ਦੀ ਮੰਗ ਕਰਦੇ ਹੋ। ਹੋ ਸਕਦਾ ਸਾਡੀ ਜਿਹੜੀ ਆ ਚੈਨਲ ਤੁਹਾਡੀ ਕਿਸੇ ਤੱਕ ਆਵਾਜ਼ ਪਹੁੰਚਾ ਦੇਵੇ ਤੇ ਤੁਹਾਨੂੰ ਕਿਤੇ ਨਾ ਕਿਤੇ ਰੋਟੀ ਦਾ ਗੁਜ਼ਰ ਬਸ ਜਿਹੜਾ ਤੁਹਾਡਾ ਉਹ ਪੱਕੇ ਤੌਰ ਤੇ ਹੋ ਸਕੇ।
ਹਾਂਜੀ, ਇਹ ਬੇਨਤੀ ਕਰਦਾ ਕਿ ਜੋ ਕਿ ਸਾਡੇ ਸਿੱਖ ਪ੍ਰਬੰਧਕ ਨੇ, ਕਮੇਟੀ ਨੇ, ਸ਼੍ਰੋਮਣੀ ਕਮੇਟੀ ਨੇ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਕਿ ਕਿਤੇ ਵੀ ਗੁਰਦੁਆਰੇ ਵਿੱਚ ਜਾਂ ਡਿਊਟੀ ਮਿਲਦੀ ਹੈ ਜਾਂ ਉਹ ਦੱਸਦੇ ਨੇ ਤਾਂ ਮੈਂ ਉੱਥੇ ਡਿਊਟੀ ਕਰਨ ਯੋਗ ਹਾਂ। ਉਹ ਮੈਨੂੰ ਦੱਸਣਗੇ ਤਾਂ ਮੈਂ ਉਸ ਡਿਊਟੀ ਕਰ ਸਕਦਾ ਹਾਂ।
ਅਸੀਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਸ ਵੇਲੇ ਪਿੰਡ ਮੁੱਦਲ, ਬਟਾਲਾ ਰੋਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਇੱਕ ਗੁਰਸਿੱਖ ਵੀਰ ਆ, ਨਾਮ ਬਾਣੀ ਦੇ ਨਾਲ ਜੁੜਿਆ ਹੋਇਆ, ਕੀਰਤਨ ਦੀ ਸੇਵਾ ਬਹੁਤ ਜਗ੍ਹਾ ਤੇ ਨਿਭਾ ਚੁੱਕਿਆ ਹੈ। ਘਰ ਦੇ ਹਾਲਾਤ ਤਰਸਯੋਗ ਨੇ, ਤੁਸੀਂ ਦੇਖ ਹੀ ਚੁੱਕੇ ਹੋ। ਅਜੇ ਤੱਕ ਵੀਰ ਨੇ ਕਿਸੇ ਨਾਲ ਵੀ ਇਹੋ ਜਿਹੀ ਵੀਡੀਓ ਸ਼ੇਅਰ ਨਹੀਂ ਕੀਤੀ ਕਿ ਮੇਰੇ ਹਾਲਾਤ ਜਿਹੜੇ ਆ ਉਹਨਾਂ ਨੂੰ ਸੁਧਾਰਿਆ ਜਾਵੇ। ਤੁਸੀਂ ਗੱਲਬਾਤ ਦੇ ਵਿੱਚ ਵੀ ਸੁਣਿਆ ਕਿ ਸ਼੍ਰੋਮਣੀ ਕਮੇਟੀ ਨੂੰ ਹੀ ਬੇਨਤੀ ਕੀਤੀ ਗਈ ਆ ਖਾਸ ਕਰਕੇ ਕਿ ਸਿੱਖ ਪਰਿਵਾਰਾਂ ਦੀ ਜਿਹੜੀ ਆ ਉਹ ਬਾਂਹ ਫੜੀ ਜਾਵੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅਜਿਹੇ ਗੁਰਸਿੱਖ ਨੇ ਜੋ ਗੁਰੂ ਘਰਾਂ ਦੇ ਨਾਲ ਜੁੜੇ ਹੋਏ ਨੇ, ਚਾਹੇ ਉਹ ਕੀਰਤਨ ਕਰਦੇ ਨੇ, ਕਥਾ ਕਰਦੇ ਨੇ, ਕਵਿਸ਼ਰੀ ਕਰਦੇ ਨੇ, ਉਹਨਾਂ ਦੀ ਬਾਂਹ ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਫੜਨੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਕੋਈ ਦੂਸਰੀਆਂ ਵੀਡੀਓ ਵਾਇਰਲ ਹੁੰਦੀਆਂ ਤਾਂ ਉੱਥੇ ਮਦਦ ਦੇ ਲਈ ਇਕੱਠ ਹੋ ਜਾਂਦੇ ਨੇ, ਲੇਕਿਨ ਜਦੋਂ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਤਾਂ ਸ਼ਾਇਦ ਉਹਨਾਂ ਤੱਕ ਪਹੁੰਚ ਵੀ ਨਹੀਂ ਕੀਤੀ ਜਾਂਦੀ। ਸ਼੍ਰੋਮਣੀ ਕਮੇਟੀ ਦੀ ਇੱਕ ਅਜਿਹੀ ਟੀਮ ਹੋਣੀ ਚਾਹੀਦੀ ਆ, ਜਦੋਂ ਵੀ ਕੋਈ ਅਜਿਹੀ ਵੀਡੀਓ ਵਾਇਰਲ ਹੁੰਦੀ ਆ ਉਹਦੇ ਘਰ ਪਹੁੰਚ ਕੀਤੀ ਜਾਵੇ, ਉਹਦੇ ਹਾਲਾਤਾਂ ਤੇ ਝਾਤੀ ਮਾਰੀ ਜਾਵੇ ਔਰ ਜੋ ਬਣਦੀ ਆ ਉੱਥੋਂ ਤੱਕ ਮਦਦ ਪਹੁੰਚਾਈ ਜਾਵੇ, ਤਾਂ ਜੋ ਪਰਿਵਾਰ ਜਿਹੜੇ ਨੇ ਉਹ ਗੁਰਬਾਣੀ ਦੇ ਨਾਲ ਜੁੜੇ ਰਹਿਣ, ਕੀਰਤਨ ਕਥਾ ਦੇ ਨਾਲ ਜੁੜੇ ਰਹਿਣ ਔਰ ਲੋਕਾਂ ਨੂੰ ਵੀ ਸੇਧ ਦੇ ਸਕਣ, ਗੁਰਬਾਣੀ ਦੇ ਨਾਲ ਨਿਹਾਲ ਕਰ ਸਕਣ। ਦੇਖਦੇ ਰਹੋ N T V Punjab Himachal Haryana. Cameraman Rahul ਦੇ ਨਾਲ ਕਸ਼ਮੀਰ ਸਿੰਘ ਗਿੱਲ।